ਤਨਾਲਾ ਤੁਸੀਂ ਟੱਲੇਵਾਲ ਪੁਲਸ ਨੇ ਕੋ ਲੋਚੀਵਮੈਂਟ ਕੀਤੀ ਗਿਆ ਸਰ ਕੀ ਪ੍ਰਾਪਤੀ ਹੈ ਸਰ ਠੀਕ ਕਰਵਾਈ ਜੁਦ ਨਸ਼ੇਮ ਰੋਧ ਚਾਰੂਈ ਮਹਿੰਮ ਦੇ ਤਹਿਤ ਸਾਡੇ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ ਉਹਨਾਂ ਦੀ ਇਨ ਮੰਨ ਪਾਲਣਾ ਕਰਦੇ ਹੋਏ ਸਾਡੇ ਵੱਲੋਂ ਰੂਟੀਨ ਦੇ ਵਿੱਚ ਬਹੁਤ ਸਾਰੀ ਜਗ੍ਹਾ ਦੇ ਵਿੱਚ ਨਾਕਾਬੰਦੀਆਂ ਕਾਸ ਆਪਰੇਸ਼ਨ ਰੂਟੀਨ ਚ ਚੱਲ ਰਹੇ ਨੇ ਜਿਦੇ ਵਿੱਚ ਸਾਡੇ ਐਸਐਚਓ ਟੱਲੇਵਾਲ ਇਨਸਪੈਕਟਰ ਜਗਜੀਤ ਸਿੰਘ ਜੀ ਨੇ ਇਹਨਾਂ ਦੀ ਟੀਮ ਨੇ ਕੱਲ ਇੱਕ ਚੈਕਿੰਗ ਦੌਰਾਨ ਟਰਨਰ ਨੂੰ ਵਿੱਚੋਂ 132 ਕਿਲੋ ਪੋਕੀ ਬਰਾਮਦ ਕੀਤੀ ਜਿਸ ਦੇ ਉੱਪਰ ਪਰਚਾ ਦੇ ਦਿੱਤਾ ਤੇ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਰਿਮਾਂਡ ਵਾਸਤੇ ਸਕੀ ਨਾਮ ਹੈ ਸਰ ਕਿੱਥੋਂ ਲਿਆਂਦੀ ਜਾਣੀ ਸੀ ਕਿੱਥੇ ਅੱਗੇ ਇਹਦਾ ਨਾਮ ਹੈਗਾ ਜੀ ਸੁੱਚਾ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਪਿੰਡ ਪਧਰੀ ਥਾਣਾ ਮਖੂ ਜ਼ਿਲ੍ਹਾ ਫਿਰੋਜ਼ਪੁਰ ਇਹ ਹੁਣ ਬਾਕੀ ਦੀ ਪੜਤਾਲ ਦੇ ਦੌਰਾਨ ਇਨਵੈਸਟੀਗੇਸ਼ਨ ਦੇ ਦੌਰਾਨ ਇਸ ਦੀ ਪਿਛਲਾ ਕਿਵੇਂ ਚੱਲਿਆ ਕਿੱਥੋਂ ਆਇਆ ਇਹ ਸਾਰੀ ਪੂਰੀ ਤਹਿਕੀਕਾਤ ਕੀਤੀ ਜਾਊਗੀ ਸਰ ਪਹਿਲੇ ਮਾਮਲੇ ਹੈਗੇ ਜੀ ਇਹਦੇ ਤੇ ਮੈਂ ਤੁਹਾਨੂੰ ਦੱਸਿਆ ਵੀ ਅੱਜ ਇਸ ਨੂੰ ਪੇਸ਼ ਕੀਤਾ ਜਾ ਰਿਹਾ ਰਮਾਨ ਤੋਂ ਬਾਅਦ ਬਾਕੀ ਦੀ ਜਿਵੇਂ ਵੀ ਇਨਫੋਰਮੇਸ਼ਨ ਵਿਲਪ ਹੁੰਦੀ ਹੈ ਤੁਹਾਡਾ ਵੀ ਸ਼ੇਅਰ ਕੀਤੀ ਜਾਊਗੀ ਤੇ ਉਸ ਦੇ ਇਨਪਿਨ ਪਾਲਣਾ ਵੀ ਕੀਤੀ ਜਾਊਗੀ ਸਰ ਲੱਗਦਾ ਹੈ ਕਿ ਇਸ ਤਰ੍ਹਾਂ ਜਿਹੜੀ 에어ਪੋਰਟ ਬਣਾਮਤ ਕੀਤੀ ਹੈ ਇਸ ਤਰ੍ਹਾਂ ਉਹ ਜਿਹੜੇ ਇਸ ਤਰ੍ਹਾਂ ਨਾਲ ਜੁੜੇ ਹੋਏ ਨੇ ਉਹਨਾਂ ਦੇ ਵੀ ਜਾ ਰਹਿ ਸਕਤੀ ਹੋਰ ਧਿਆਨ ਰੱਖਿਆ ਜਾਊਗਾ ਬਿਲਕੁਲ ਇਹ ਤਾਂ ਸਾਡਾ ਹੈ ਹੀ ਹੈ ਜੀ ਵੀ ਜਿਹੜਾ ਵੀ ਕੋਈ ਵੀ ਕਿਸੇ ਵੀ ਗਤੀਵਿਧੀ ਕੋਈ ਗਲਤੰਗਨਾ ਕਰ ਰਿਹਾ ਉਹਦੇ ਖਿਲਾਫ ਸਰਕਾਰ ਵੱਲੋਂ ਸਾਡੇ ਵੱਲੋਂ ਕੋਈ ਟੇਲ ਨਹੀਂ ਹੈ ਸਰਕਾਤੇ ਲੈ ਕੇ ਆਦੇ ਜੀ ਇਹ ਆਪਣਾ ਟਰੱਕ ਕੰਟੇਨਰ ਸੀਗਾ ਉਹਦੇ ਵਿੱਚ ਕੈਮੀਕਲ ਸੀਗੇ ਤੇ ਨਾਲ ਹੀ ਐਨਏਵੀ ਪੁੱਕੀਚੋਰਾ ਪੋਸਟ 132 ਕਿਲੋ ਲੋਡ ਕੀਤੀ ਹੋਈ ਸੀ ਟਰਾਲਾ ਨੰਬਰ ਸਰ ਟਰਾਲਾ ਨੰਬਰ ਹੈਗਾ ਜੀ ਇਹਦਾ ਪੀਬੀ 10 ਜੇਬੀ 9774 ਇਸਾਜੀ ਕਹਿਤੇ ਫੜਿਆ ਜਾਂ ਕੋਈ ਬਸ ਸਾਡੇ ਕੋਈ ਆਪਣੀਆਂ ਇਨਫੋਰਮੇਸ਼ਨਸ ਵੀ ਹੁੰਦੀਆਂ ਪਲੱਸ ਉਸ ਤੋਂ ਇਲਾਵਾ ਚੈਕਿੰਗ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਡੀਆਂ ਅ ਚੈਕਿੰਗ ਦੇ ਦੌਰਾਨ ਫੜੀਆਂ ਜਾਂਦੀ ਹੈ ਸਰ ਆਪਾਂ ਕੋਈ ਨਹੀਂ ਲਿਖਿਆ ਤਾਂ ਇਸ ਨੂੰ ਅਵੇਅਰਨੈਸ ਲਗਾਓ ਜਾਏ ਸਰ ਹਲਿਆਤ ਤੇ ਨਾ ਬਿਲਕੁਲ ਤੁਹਾਡੇ ਰਾਹੀਂ ਸਾਰਿਆਂ ਰਾਹੀਂ ਅਸੀਂ ਪਹਿਲਾਂ ਵੀ ਅਪੀਲ ਕਰਦੇ ਹਾਂ ਹੁਣ ਵੀ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜੇ ਵੀ ਬੰਦੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਵੱਲੋਂ ਸਰਕਾਰ ਦੇ ਦੌਰਾਨ ਜੇ ਚਲਾਈ ਹੋਈ ਮੁਹਿੰਮ ਹੈ ਇਸ ਦਾ ਬਹੁਤ ਜ਼ਿਆਦਾ ਫਾਇਦਾ ਮਿਲ ਰਿਹਾ ਬਹੁਤ ਸਾਰੇ ਲੋਕ ਲੈ ਰਹੇ ਨੇ ਜਿਹੜੇ ਲੋਕ ਹਲੇ ਵੀ ਸincere ਨੇ ਦਿਲੋਂ ਛੱਡਣਾ ਚਾਹੁੰਦੇ ਨੇ ਅਸੀਂ ਉਹਨਾਂ ਦੀ ਪਾਲਣਾ ਕਰਾਂਗੇ ਉਹਨਾਂ ਦੀ ਹਰ ਤਰ੍ਹਾਂ ਦੀ ਮਤਲਬ ਕੇਅਰ ਕੀਤੀ ਜਾਊਗੀ ਉਸ ਨੂੰ ਭਰਤੀ ਵੀ ਕਰਾਇਆ ਜਾਊਗਾ ਪਰ ਉਹ ਆਪ ਆਪਣਾ ਮਨ ਪੱਕਾ ਬਣਾਣ ਕਿ ਅਸੀਂ ਛੱਡਣਾ ਚਾਹੁੰਦੇ ਹਾਂ ਉਹਨਾਂ ਦੀ ਹਰ ਤਰ੍ਹਾਂ ਦੀ ਪਾਲ ਉਹਨਾਂ ਦੀ ਕੇਅਰ ਕੀਤੀ ਜਾਊਗੀ ਹਰ ਤਰ੍ਹਾਂ ਜਿਵੇਂ ਕਿ ਟੱਲੇ ਵਾਲ ਤੁਸ ਦੇਖੋ ਤੁਹਾਨੂੰ ਪਹਿਲਾਂ ਕਿਹਾ ਜੀ ਕੋਈ ਵੀ ਬੰਦਾ ਜਿਹੜਾ ਕੋਈ ਗਲਤ ਗਤੀਵਿਧੀਆਂ ਕਰ ਰਿਹਾ ਚਾਹੇ ਉਹ ਨਸ਼ੇ ਦਾ ਹੈ ਸਦਾਗਰ ਹੈ ਚਾਹੇ ਉਹ ਕਿਸੇ ਕਿਸਮ ਦੀ ਕੋਈ ਵੀ ਤਾਂ ਉਸ ਦੀ ਜ਼ੀਰੋ ਟੋਲਰੈਂਸ ਹੈ ਤਾਂ ਉਸ ਦੀ ਜੋ ਵੀ ਸਜ਼ਾ ਬਣਦੀ ਹੈ ਉਸ ਦੇ ਤਹਿਤ ਪਰਚਾ ਦਰਜ ਕੀਤਾ ਜਾ